ਬਠਿੰਡਾ ਦੇ ਤਲਵੰਡੀ ਸਾਬੋ 'ਚ ਪੱਤਰਕਾਰ ਉਦੋਂ ਹੈਰਾਨ ਹੋ ਗਏ ਜਦੋਂ ਪੱਤਰਕਾਰ ਸੰਮੇਲਨ ਦੇ ਦੌਰਾਨ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇੱਕ ਪੱਤਰਕਾਰ ਨੂੰ ਸਮੈਕ ਖਾਣ ਦੀ ਸਲਾਹ ਦੇ ਦਿੱਤੀ। ਦਰਅਸਲ ਸੰਗਤ ਦਰਸ਼ਨ ਤੋਂ ਬਾਅਦ ਜਦੋਂ ਮੁੱਖ ਮੰਤਰੀ ਮੀਡੀਆ ਨਾਲ ਰੂਬਰੂ ਹੋਏ ਸਨ ਤਾਂ ਇੱਕ ਪੱਤਰਕਾਰ ਨੇ ਨਸ਼ੇੜੀ ਨੌਜਵਾਨਾਂ ਨੂੰ ਜੇਲ੍ਹ 'ਚ ਭੇਜਣ ਸੰਬੰਧੀ ਸਵਾਲ ਪੁੱਛਿਆ ਤਾਂ ਬਾਦਲ ਸਾਹਿਬ ਨੇ ਇਸ ਦਾ ਜਵਾਬ ਕੁਝ ਇਸ ਢੰਗ 'ਚ ਦਿੱਤਾ।
ਸਮੈਕ ਕਿੰਨੀ ਆ ਕਦੇ ਖਾ ਕੇ ਵੇਖੀ ਹੈ? ਮੇਰੇ ਇੱਕ ਇੱਕ ਵਿੱਚ ਤੁਪਕਾ ਖਾ ਕੇ ਵੇਖੋ। ਜਿਹੜਾ ਖਾਂਦਾ ਹੈ, ਤਿੰਨ ਵਾਰੀ ਖਾ ਲੇ, ਮੁੜ ਕੇ ਉਹਨੂੰ ਬੜਾ ਔਖਾ ਹੈ।
ਇਸ ਤੋਂ ਪਹਿਲਾਂ ਬੁੱਧਵਾਰ ਨੂੰ ਡਿਪਟੀ ਸੀਐਮ ਸੁਖਬੀਰ ਬਾਦਲ ਨੇ ਵੀ ਮੀਡੀਆ ਨਾਲ ਇਸੇ ਲਹਿਜ਼ੇ 'ਚ ਗੱਲ ਕੀਤੀ ਸੀ।
ਆਹ ਡਰੱਗਸ ਦੀ ਐਡੀ ਵੱਡੀ ਪ੍ਰੋਬਲਮ ਨਹੀਂ ਹੈ ਜਿੰਨੀ ਬਣਾਈ ਗਈ ਹੈ। ਮੈਂ ਤੁਸੀਂ ਕਿੰਨੇ ਬੰਦੇ ਬੈਠੇ ਹੋ, ਤੁਸੀਂ ਇਹਨਾਂ 'ਚ ਪੁੱਛੋ ਕਿ ਕਿਹੜੇ ਡਰੱਗ ਲੈਂਦਾ ਹੈ। ਜੇ ਐਡੀ ਵੱਡੀ ਪ੍ਰੋਬਲਮ ਦੱਸਦੇ ਤੁਸੀਂ ਡਰੱਗ ਲੈਂਦੇ ਹੁਣ।
ਨਸ਼ੇ ਦੀ ਖਬਰ ਨੂੰ ਪ੍ਰਮੁੱਖਤਾ ਨਾਲ ਚਲਾਉਣ ਨੂੰ ਲੈ ਕੇ ਅੱਜਕੱਲ੍ਹ ਪੱਤਰਕਾਰ ਬਾਦਲ ਪਰਿਵਾਰ ਦਾ ਨਿਸ਼ਾਨਾ ਬਣਾਏ ਜਾ ਰਹੇ ਹਨ। ਬਠਿੰਡਾ ਤੋਂ ਅਮਿਤ ਸ਼ਰਮਾ, jagbani tv ਲਈ।